ਦੇਖੋ, ਤੁਹਾਡੇ ਤੇ ਕਿੱਡਾ ਵੱਡਾ ਹਮਲਾ ਕੀਤਾ ਹੈ। ਆ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ, ਤੁਹਾਨੂੰ ਪਤਾ ਕੀ ਚੀਜ਼ ਹੈ? ਆ ਤੁਹਾਡੀਆਂ ਜ਼ਮੀਨਾਂ ਦਿੱਲੀ ਵਾਲੇ ਬਿਲਡਰਾਂ ਨੂੰ ਦੇਣਾ ਚਾਹੁੰਦੇ ਐ। ਕੀ ਕਾਨੂੰਨ ਬਣਾਇਆ? ਜਿਹੜਾ ਸਾਡੇ ਟਾਈਮ 'ਚ ਕਾਨੂੰਨ ਸੀ ਕਿ ਤੁਸੀਂ ਕਿਸਾਨ ਦੀ ਰਜਾਮੰਦੀ ਦੇ ਬਗੈਰ ਇੱਕ ਜੀਨ ਜ਼ਮੀਨ ਅਕਵਾਇਰ ਨਹੀਂ ਹੋਣੀ। ਸਾਡੇ ਸਮੇਂ 'ਚ ਜਿਹੜੀ ਕਮੇਟੀ ਬਣਦੀ ਸੀ, ਉਹ ਪਿੰਡ ਦਾ ਪੰਚਾਇਤ ਦਾ ਸਰਪੰਚ ਮੈਂਬਰ ਹੁੰਦਾ ਸੀ, ਹਲਕੇ ਦਾ ਐਮਐਲਏ ਮੈਂਬਰ ਹੁੰਦਾ ਸੀ, ਤੇ ਪਿੰਡ ਵਾਲਿਆਂ ਨੂੰ ਪੁੱਛਿਆ ਜਾਂਦਾ ਸੀ, ਤੇ ਜੇ ਜੋ ਵੀ ਜ਼ਮੀਨ ਅਕਵਾਇਰ ਕਰਨੀ, ਚਾਰ ਸੌ ਗੁਣਾ ਵੱਧ ਮਾਰਕੀਟ ਰੇਟ ਨੂੰ ਪੈਸਾ ਦਿੰਦੇ ਸੀ। ਸਾਡੇ ਟਾਈਮ 'ਚ ਰਿਫਾਈਨਰੀ ਵਾਸਤੇ, ਯੂਨੀਵਰਸਿਟੀਆਂ ਵਾਸਤੇ ਐਕਵਾਇਰ ਕੀਤੀ, ਜਿੱਥੇ ਵੀਹ ਵੀਹ ਲੱਖ ਕਿੱਲੇ ਦਾ ਰੇਟ ਸੀ, ਅਸੀਂ ਅੱਸੀ ਅੱਸੀ ਲੱਖ ਦਿੱਤਾ। ਉਦੋਂ ਲੋਕੀ ਸਾਨੂੰ ਸਿਫਾਰਿਸ਼ ਕਰਦੇ, ਸਾਡੇ ਵੀ ਲੈ ਲਓ, ਕਿਉਂਕਿ ਅੱਸੀ ਲੱਖ ਜਦੋਂ ਮਿਲ ਜਾਂਦਾ ਸੀ, ਅੱਗੇ ਜਾ ਕੇ ਜਿਹਦੇ ਵੀਹ ਕਿੱਲੇ ਸੀ ਉਹ ਅੱਸੀ ਕਿੱਲੇ ਬਣਾ ਲੈਂਦਾ ਸੀ। ਪਰ ਇਹਨਾਂ ਨੇ ਦੇਖਿਆ ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਐਡੀ ਮਹਿੰਗੀ ਨਹੀਂ ਦੇਣੀ ਲੈਣੀ ਜ਼ਮੀਨ, ਕਿਉਂਕਿ ਕਰੋੜਾਂ ਰੁਪਏ, ਤੀਹ ਹਜ਼ਾਰ ਕਰੋੜ ਦਾ ਸੌਦਾ ਕੇਜਰੀਵਾਲ ਨੇ ਕਰ ਲਿਆ ਕਿ ਮੈਂ ਡੇਢ ਸਾਲ ਰਹਿ ਗਿਆ, ਤੇ ਤੁਸੀਂ ਦੇਖ ਲਓ ਪੈਂਹਠ ਹਜ਼ਾਰ ਏਕੜ ਅਕਵਾਇਰ ਕਰਨ ਲੱਗੇ ਆ ਧੱਕੇ ਨਾਲ। ਨੋਟੀਫਿਕੇਸ਼ਨ ਕੱਢਤੀ, ਕਿਸਾਨ ਕਹਿ ਰਹੇ ਨਹੀਂ ਦੇਣੀ, ਪਰ ਧੱਕੇ ਨਾਲ ਕੈਬਨਿਟ ਨੇ ਫੈਸਲਾ ਕਰਕੇ ਕਰਤਾ। ਤੇ ਹੁਣ ਕੀ ਹੋਇਆ? ਜਿਹੜੇ ਜਿਹੜੇ ਜ਼ਮੀਨ ਦਾ ਨਾਂ ਆ ਗਿਆ, ਹੁਣ ਉੱਥੇ ਨਾ ਰਜਿਸਟਰੀ ਹੋਣੀ ਹੁੰਦੀ ਹੈ, ਨਾ ਸੀਐਲਈ ਹੋਊਗਾ। ਖੇਤੀ ਤੋਂ ਬਗੈਰ ਤੁਸੀਂ ਕੁਝ ਕਰ ਨਹੀਂ ਸਕਦੇ ਹੁਣ। ਤੇ ਜਿਹੜੇ ਜ਼ਮੀਨਾਂ ਦੇ ਭਾਅ ਕਿੱਥੇ ਚਲੇ ਗਏ ਸੀ, ਥੱਲੇ ਰੋਲ ਤੇ ਕਿਸਾਨ। ਤੇ ਹਲਵੇ ਵੀ ਆਪਾਂ ਸੁੱਤੇ ਰਵਾਂਗੇ, ਐਡੇ ਧੱਕੇ ਹੋਈ ਜਾਂਦੇ। ਸ਼੍ਰੋਮਣੀ ਅਕਾਲੀ ਦਲ ਜਾਇਜ਼ਾ ਵੀ ਹੈ। ਅਸੀਂ ਮੈਂ ਤੁਹਾਨੂੰ ਅੱਜ ਕੇਜਰੀਵਾਲ ਨੂੰ ਕਹਿਣਾ ਚਾਹਣਾ, ਮੈਂ ਪਹਿਲੇ ਵੀ ਕਿਹਾ ਹੈ, ਸਮੁੱਚੀ ਲੀਡਰਸ਼ਿਪ ਤਿਆਰ ਹੈ, ਵਰਕਰ ਤਿਆਰ ਹੈ, ਜਾਨ ਵੀ ਜਾਣੀ ਪਏ ਦੇਵਾਂਗੇ, ਪਰ ਇੱਕ ਇੰਚ ਜ਼ਮੀਨ Punjab ਦੀ ਨਹੀਂ ਇਹਨਾਂ ਠੱਗਾਂ ਨੂੰ ਲੈਣ ਦੇਵਾਂਗੇ। ਨਾਲੇ ਪਹਿਲੀ ਤਰੀਕ ਨੂੰ, ਪਹਿਲੀ ਸਤੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਇਹਨਾਂ ਗੁੰਡਿਆਂ ਦੇ ਖਿਲਾਫ, ਠੱਗਾਂ ਦੇ ਖਿਲਾਫ, ਠੱਗਾਂ ਦੀ ਸਰਕਾਰ ਦੇ ਖਿਲਾਫ ਜੱਪੀ ਜ਼ਮੀਨ ਬਚਾਉਣ ਨੂੰ ਦਾ ਮੋਰਚਾ ਲਾ ਰਹੀ ਹੈ ਤੇ Punjab ਬਚਾਉਣ ਦਾ। ਮੈਂ ਬੇਨਤੀ ਕਰਦਾ ਹਰ ਰੋਜ਼ ਜਥਾ ਜਾਇਆ ਕਰੂਗਾ ਮੋਹਾਲੀ ਅੰਬ ਸਾਹਿਬ ਗੁਰੂ ਦੇ ਘਰ ਤੇ, ਤੇ ਤੁਸੀਂ ਹੈਰਾਨ ਰਹਿ ਜਾਓਗੇ, ਕਰੋੜਾਂ ਰੁਪਏ ਲਾ ਕੇ ਕੇਜਰੀਵਾਲ ਨੇ ਆਪਣਾ ਇੱਕ ਸ਼ੀਸ਼ ਮਹਿਲ ਬਣਾ ਲਿਆ ਜਿੱਥੇ ਆ ਕੇ ਰਹਿੰਦਾ ਹੈ। ਉਹਨੂੰ ਘੇਰਾ ਕਰਾ ਕਰਕੇ ਰਾਂਗੇ ਜਿੰਨਾ ਤੱਕ ਉਹ ਵਾਪ- ਆਹ ਕਾਨੂੰਨ ਵਾਪਸ ਨਹੀਂ ਲੈਂਦਾ। ਮੈਂ ਬਿਲਡਰਾਂ ਨੂੰ ਦੱਸਣਾ ਚਾਹਣਾ, ਦਿੱਲੀ ਵਾਲਿਆਂ ਨੂੰ, ਇਹਨਾਂ ਨੂੰ ਪੈਸੇ ਦੇਣ ਬਰਬਾਦ ਨਾ ਕਰਿਓ ਆਪਣੇ, ਕਿਉਂਕਿ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ। ਤੇ ਜ- ਮੈਂ ਵਾਅਦਾ ਕਰਦਾ, ਪਰਮਾਤਮਾ ਮਿਹਰ ਕਰੇ, ਤੁਹਾਡਾ ਆਸ਼ੀਰਵਾਦ ਹੈ, ਤੁਸੀਂ ਪੰਥ ਦੀ Punjab ਦੀ ਸਰਕਾਰ ਵਾਪਸ ਲੈ ਕੇ ਆਓ ਸਤਾਈ ਨੂੰ। ਪਹਿਲੇ ਹੀ ਦਿਨ ਜੇ ਧੱਕੇ ਨਾਲ ਵੀ ਕੀਤੀਆਂ, ਅਸੀਂ ਵਾਪਸ ਕਰ ਦਾਂਗੇ, ਜਿਵੇਂ ਐਸਵਾਈਐਲ ਨਹਿਰ ਦੀ ਜ਼ਮੀਨ ਐਕਵਾਇਰ ਕੀਤੀ, ਅਸੀਂ ਵਾਪਸ ਕੀਤੀ। ਮੈਂ ਇੱਕ ਆਹ ਵੀ ਐਲਾਨ ਕਰਦਾ, ਦੇਖੋ ਕਿੰਨਾ ਧੱਕਾ ਆਪਣੇ ਨਾਲ ਹੁੰਦਾ ਹੈ। ਹਿਮਾਚਲ ਪ੍ਰਦੇਸ਼ ਆਪਣੇ ਗੁਆਂਢੀ ਸੂਬਾ ਹੈ। ਜੇ Punjab ਦਾ ਉੱਥੇ ਕੋਈ ਬੰਦਾ ਜ਼ਮੀਨ ਲੈਣਾ ਚਾਹੋ, ਨਹੀਂ ਲੈ ਸਕਦਾ। ਆਪਣੇ ਦੇਸ਼ ਦੇਖੋ ਦੋ ਦੋ ਕਾਨੂੰਨ, ਜੰਮੂ ਕਸ਼ਮੀਰ 'ਚ ਨਹੀਂ ਲੈ ਸਕਦਾ, ਉੱਤਰਾਂਚਲ 'ਚ ਨਹੀਂ ਰਹਿ ਸਕਦਾ, ਰਾਜਸਥਾਨ 'ਚ ਨਹੀਂ ਲੈ ਸਕਦਾ। ਅਸੀਂ ਵੀ ਐਲਾਨ ਕਰਦੇ ਹਾਂ, ਜਾਂ ਤਾਂ ਸਾਨੂੰ ਉੱਥੇ ਲੈਣ ਦਿਓ, ਨਹੀਂ ਤਾਂ ਮੈਂ ਕਹਿੰਦਾ ਅਸੀਂ ਕਾਨੂੰਨ ਲਿਆਵਾਂਗੇ, Punjab ਦੇ ਵਿੱਚ ਵੀ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕੂਗਾ।